ਬੱਬਰ ਸੰਤਾ ਸਿੰਘ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਧਾਮੀਆਂ ਦਾ ਰਹਿਣ ਵਾਲਾ ਸੀ। ਜ਼ਿਲ੍ਹਾ ਜਲੰਧਰ ਦੇ ਪਿੰਡ ਨੰਗਲ ਸ਼ਾਮਾ ਦੇ ਲੰਬਰਦਾਰ ਬੂਟਾ ਸਿੰਘ ਤੇ ਦੋ ਤਿੰਨ ਹੋਰ ਬੰਦਿਆਂ ਨੂੰ ਕਤਲ ਕਰਨ ਦਾ ਇਲਜ਼ਾਮ ਸੀ ਸੰਤਾ ਸਿੰਘ ਤੇ। ਇੱਕ ਵਾਰ ਪਿੰਡ ਧਾਮੀਆਂ ਦੇ ਲੰਬਰਦਾਰ ਤਾਰਾ ਸਿੰਘ ਦੇ ਕਹਿਣ ਤੇ ਪਿੰਡ ਵਿੱਚ ਪੁਲਿਸ ਆਈ। ਸੰਤਾ ਸਿੰਘ ਦੀ ਧਰਮ ਪਤਨੀ ਬੀਬੀ ਤੇਜ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ। ਸੰਤਾ ਸਿੰਘ ਦਾ ਪਤਾ ਪੁੱਛਿਆ, ਪਰ ਸ਼ੀਹਣੀ ਦੀ ਬੱਚੀ ਨੇ ਆਪਣੇ ਸਰੀਰ ਤੇ ਕਸ਼ਟ ਸਹੇ, ਪੁਲਿਸ ਦੇ ਕੋਲੋਂ ਹੱਦੋਂ ਵੱਧ ਬੇਇੱਜ਼ਤੀ ਹੁੰਦੀ ਵੇਖੀ, ਪਰ ਬੱਬਰਾਂ ਦੇ ਵਿਰੁੱਧ ਜ਼ਬਾਨ ਨਹੀਂ ਖੋਲ੍ਹੀ। ਜੇ ਖੋਲ੍ਹੀ ਵੀ ਤਾਂ ਪੁਲਿਸ ਦੇ ਵਿਰੁੱਧ ਇਉਂ ਕਿਹਾ। ਤੁਸੀਂ ਵੇਖ ਲਓ ਜ਼ਾਲਮੋ ਲਾ ਕੇ ਆਪਣਾ ਜ਼ੋਰ, ਮੈਂ ਨਹੀਂ ਕੁਝ ਵੀ ਬੋਲਣਾ, ਕਰੋ ਤਸ਼ੱਦਦ ਹੋਰ। ਬੋਟੀ ਬੋਟੀ ਕੱਟ ਕੇ ਮੁਕਾ ਦਿਓ ਜ਼ਿੰਦਗੀ, ਨਹੀਂ ਜ਼ੁਬਾਨ ਖੁੱਲ੍ਹਣੀ। ਜਾਣੀ ਨਹੀਂ ਅਜਾਈਂ ਤਿੱਪ ਤਿੱਪ ਖੂਨ ਦੀ ਜਿੱਥੇ ਜਿੱਥੇ ਡੁੱਲ੍ਹਣੀ। ਜਾਣੀ ਨਹੀਂ ਅਜਾਈਂ ਤਿੱਪ ਤਿੱਪ ਖੂਨ ਦੀ ਜਿੱਥੇ ਜਿੱਥੇ ਡੁੱਲ੍ਹਣੀ। ਆ ਗਿਆ ਜਦੋਂ ਵੀ ਬੱਚਾ ਦਸ਼ਮੇਸ਼ ਦਾ ਭੜਥੂ ਮਚਾ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਹੋ ਬੋਟੀ ਬੋਟੀ ਕੱਟ ਕੇ ਮੁਕਾ ਦਿਓ ਜ਼ਿੰਦਗੀ, ਨਹੀਂ ਜ਼ਬਾਨ ਖੁੱਲ੍ਹਣੀ। ਜਾਣੀ ਨਹੀਂ ਅਜਾਈਂ ਤਿੱਪ ਤਿੱਪ ਖੂਨ ਦੀ ਜਿੱਥੇ ਜਿੱਥੇ ਡੁੱਲ੍ਹਣੀ। ਆ ਗਿਆ ਜਦੋਂ ਵੀ ਬੱਚਾ ਦਸ਼ਮੇਸ਼ ਦਾ ਭੜਥੂ ਮਚਾ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਹੋ ਸਿੰਘ ਦਸ਼ਮੇਸ਼ ਦੇ ਕਦੇ ਨਹੀਂ ਡਰਦੇ, ਮੌਤ ਨਾਲ ਖੇਡਦੇ। ਪਾਉਂਦੇ ਨਿੱਤ ਨੀਵੀਆਂ ਉਹਨਾਂ ਦੇ ਸਾਹਮਣੇ ਬਚੜੇ ਜੋ ਭੇਡ ਦੇ। ਪਾਉਂਦੇ ਨਿੱਤ ਨੀਵੀਆਂ ਉਹਨਾਂ ਦੇ ਸਾਹਮਣੇ ਬਚੜੇ ਜੋ ਭੇਡ ਦੇ। ਭੇਡਾਂ ਵਿੱਚ ਜਿੱਦੇ ਬਘਿਆੜ ਆ ਗਿਆ, ਤੁਖਮ ਉਡਾ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਉਹ ਜਿਨ੍ਹਾਂ ਨੇ ਸਿਰਾਂ ਤੇ ਕਫਨ ਸਜਾਏ ਐ, ਉਹਨਾਂ ਨੂੰ ਮਰਾਉਂਦੇ ਓ। ਮੌਤ ਵੀ ਜਿਨ੍ਹਾਂ ਦੇ ਕੋਲੋਂ ਫਿਰੇ ਕੰਬਦੀ, ਉਹਨਾਂ ਨੂੰ ਡਰਾਉਂਦੇ ਓ। ਮੌਤ ਵੀ ਜਿਨ੍ਹਾਂ ਦੇ ਕੋਲੋਂ ਫਿਰੇ ਕੰਬਦੀ, ਉਹਨਾਂ ਨੂੰ ਡਰਾਉਂਦੇ ਓ। ਵੇਖ ਲਿਆ ਜੇ ਇੱਕ ਦਿਨ ਆ ਕੇ ਸਭ ਨੂੰ ਮੂੰਹ ਦੀਆਂ ਖਵਾ ਦੂਗਾ।
ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਉਹ ਜਿਹਦੇ ਕੋਲੋਂ ਡਰ ਕੇ ਅੰਦਰ ਲੁਕਦੇ ਜ਼ਾਲਮ ਫਰੰਗੀ ਐ, ਉਸ ਨੂੰ ਭਲਾ ਕੀ ਮੌਤ ਮਾਰੂ ਬੁੱਚੜੋ ਜਿਹਨੇ ਮੌਤ ਮੰਗੀ ਐ। ਉਸ ਨੂੰ ਭਲਾ ਕੀ ਮੌਤ ਮਾਰੀ ਮਾਰੂ ਬੁੱਚੜੋ ਜਿਹਨੇ ਮੌਤ ਮੰਗੀ ਐ। ਚੁਣ ਚੁਣ ਟੋਡੀ ਉਹ ਪੰਜਾਬ ਦੇਸ਼ ਚੋਂ ਮਾਰ ਕੇ ਮੁਕਾ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਬੱਬਰ ਗੁਰੀਲੇ ਸਦਾ ਜਿੰਦਾ ਰਹਿਣਗੇ, ਕੋਈ ਨਹੀਂ ਮਾਰ ਸਕਦਾ। ਜਿਹਨੇ ਬੀੜਾ ਚੁੱਕਿਆ ਹਰਾਉਣਾ ਵੈਰੀ ਨੂੰ, ਉਹ ਨਹੀਂ ਹਾਰ ਸਕਦਾ। ਜਿਹਨੇ ਬੀੜਾ ਚੁੱਕਿਆ ਹਰਾਉਣਾ ਵੈਰੀ ਨੂੰ, ਉਹ ਨਹੀਂ ਹਾਰ ਸਕਦਾ। ਇੱਕ ਦਿਨ ਵੈਰੀ ਨੂੰ ਸਮੁੰਦਰੋਂ ਪਰੇ ਖਾਲਸਾ ਪਹੁੰਚਾ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਹੋ ਕਰ ਲੋ ਤਸ਼ੱਦਦ ਜਿੰਨਾ ਵੀ ਕਰਨਾ ਮੇਰੇ ਇਹ ਸਰੀਰ ਤੇ। ਕਰ ਲੋ ਤਸ਼ੱਦਦ ਜਿੰਨਾ ਵੀ ਕਰਨਾ ਮੇਰੇ ਇਹ ਸਰੀਰ ਤੇ। ਰਹਿਣਾ ਨਹੀਂ ਹਮੇਸ਼ਾ ਤੁਹਾਡਾ ਰਾਜ ਪਾਪੀਓ, ਦੱਸ ਦਿਆਂ ਅਖੀਰ ਤੇ। ਸੁੱਤੀਆਂ ਕਲਾਂ ਨੂੰ ਇੱਕ ਦਿਨ ਆਣ ਕੇ ਵੇਖ ਲਿਓ ਜਗਾ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਹੋ ਇੱਜ਼ਤ ਚੁਰਾਹੇ ਬੱਬਰਾਂ ਦੀ ਰੋਲਤੀ ਹੋ ਲੰਬੜਾ ਹਰਾਮੀਆਂ। ਇੱਜ਼ਤ ਚੁਰਾਹੇ ਬੱਬਰਾਂ ਦੀ ਰੋਲਤੀ ਲੰਬੜਾ ਹਰਾਮੀਆਂ। ਤੇਰੇ ਉੱਤੇ ਦੰਦੀਆਂ ਹੈ ਅੱਜ ਕਰੀਚਦਾ ਸਾਰਾ ਪਿੰਡ ਧਾਮੀਆਂ। ਤੇਰੇ ਉੱਤੇ ਅੱਜ ਦੰਦੀਆਂ ਕਰੀਚਦਾ ਸਾਰਾ ਪਿੰਡ ਧਾਮੀਆਂ। ਵੇਖੀਂ ਇੱਕ ਦਿਨ ਤੇਰੇ ਉਹ ਸਰੀਰ ਦੇ ਟੁਕੜੇ ਬਣਾ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ। ਹੋ ਦੱਸਿਆ ਪਤੰਗੇ ਨੇ ਜਦੋਂ ਸਟੇਜ ਤੇ ਵੇ ਬੱਬਰ ਮੇਰੇ ਨੂੰ, ਅੱਗ ਲਾ ਕੇ ਫੂਕ ਦੂ ਜਿਉਂਦੇ ਜਾਗਦੇ ਉਹ ਟੱਬਰ ਤੇਰੇ ਨੂੰ। ਅੱਗ ਲਾ ਕੇ ਫੂਕ ਦੂ ਜਿਉਂਦੇ ਜਾਗਦੇ ਉਹ ਟੱਬਰ ਤੇਰੇ ਨੂੰ। ਕੌਣੀ ਜਗਤਾਰ ਗੁਰਮੀਤ ਗਿੱਲ ਨੂੰ ਸੱਚੀਆਂ ਸੁਣਾ ਦੂਗਾ। ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ।
ਲੱਗ ਗਿਆ ਪਤਾ ਜੇ ਬੱਬਰ ਦਲੇਰ ਨੂੰ ਪਰਲੋਂ ਲਿਆ ਦੂਗਾ।